ਆਪਣਾ ਨਾਮ ਕਿੱਥੋਂ ਦੇ ਰਹਿਣ ਵਾਲੇ?
ਵਰੁਣ ਵਰੁਣ ਹੈ ਜੀ ਮੇਰਾ ਨਾਮ।
ਕਿੱਥੋਂ ਦੇ ਰਹਿਣ ਵਾਲੇ ਜੀ?
ਆਪਾਂ ਮੈਂ ਜੁਝਾਰ ਸਿੰਘ ਐਵਨਿਊ ਦਾ ਰਹਿਣ ਵਾਲਾ ਜੀ।
ਭਾਜੀ, ਕੀ ਇਨਸੀਡੈਂਟ ਹੋਇਆ ਜਿਹੜਾ ਤੁਸੀਂ ਦੱਸੋ?
ਇਨਸੀਡੈਂਟ ਭਾਜੀ ਇੱਦਾਂ ਹੈਗਾ ਕਿ ਜਿਹੜੀ ਲੜਕੀ ਹੈ ਉਹ ਮੇਰੀ ਸਿਸਟਰ ਇਨ ਲਾ ਲੱਗਦੀ ਹੈ, ਮੇਰੀ ਵਾਈਫ ਦੀ ਰੀਅਲ ਸਿਸਟਰ ਹੈਗੀ ਹੈ, ਠੀਕ ਹੈ ਜੀ। ਸਾਢੇ ਦਸ ਪੌਣੇ ਗਿਆਰਾਂ ਮੈਨੂੰ ਫੋਨ ਆਇਆ ਕਿ ਜਲਦੀ ਪਹੁੰਚੋ ਘਰ ਉੱਤੇ, ਕਿ ਜਿਹੜੀ ਸਿਸਟਰ ਇਨ ਜਿਹੜੀ ਹੈਗੀ ਹੈ ਸ਼ੈਲੀ ਡਿੱਗੀ ਪਈ ਹੋਈ ਹੈ ਅਤੇ ਐਕਟਿਵਾ ਵੀ ਨਹੀਂ ਹੈਗਾ ਘਰ 'ਤੇ ਉਹਨੂੰ ਸੱਟਾਂ ਲੱਗੀਆਂ। ਮੈਂ ਉੱਥੋਂ ਦੀ ਲੈ ਕੇ ਦਵਾ ਦਵਾ ਆਪਾਂ ਨਿਕਲੇ ਹਾਂ ਅਤੇ ਆ ਕੇ ਵੇਖਿਆ ਜੀ, ਉਹਦੇ ਜਦੋਂ ਬੋਡੀ ਵੇਖੀ ਹੈ ਛੁਰੇ ਵੱਜੇ ਆ ਇੱਥੇ, ਮਤਲਬ ਸਾਰਾ ਕੱਟ ਪਏ ਆ ਅਤੇ ਉਹ ਪੂਰੀ ਹੋ ਗਈ ਹੈ ਜੀ।
ਘਰੇ ਕੋਈ ਲੁੱਟ ਲੁੱਟ ਵੀ ਹੋਈ ਹੈ?
ਨਹੀਂ, ਛੁਰਾ ਜਿਹੜੇ ਛੁਰਾ ਜਿਹੜਾ ਮਾਰਿਆ ਗਿਆ ਉਹ ਘਰ ਦੇ ਵਿੱਚ ਹੀ ਕਿ ਜਾਂ ਜਿੰਨੇ ਮਾਰੇ ਉਹ ਲੈ ਉੱਥੇ ਮੌਜੂਦ
ਸਰ ਇਹਦੇ ਬਾਰੇ ਸਾਨੂੰ ਹਜੇ ਪਤਾ ਨਹੀਂ ਸਾ। ਉੱਥੇ ਪਾਪਾ ਜਿਹੜੀ ਉੱਥੇ ਖੂਨ ਨਾਲ ਲਤਬਤ ਸੀਗੀ, ਹਾਂ, ਅਤੇ ਮੇਰੀ ਵਾਈਫ ਅਤੇ ਮੇਰੇ ਜਿਹੜੇ ਉਹਨਾਂ ਦੇ ਹਸਬੈਂਡ ਆ ਲੈ ਕੇ ਦਵਾ ਦਵਾ ਆਪਾਂ ਹੋਸਪਿਟਲ ਦੌੜੇ ਹਾਂ ਜੀ।
ਲਹੂ ਲੁਹਾਨ ਹੋਏ?
ਨਹੀਂ, ਘਰੇ ਕੋਈ ਲੁੱਟ ਲੁੱਟ ਵੀ ਹੋਈ ਹੈ ਜੀ? ਕੋਈ ਲੈ ਕੇ ਗਏ ਸਮਾਨ?
ਸਰ ਇਹਦੇ ਬਾਰੇ ਹਜੇ ਪਤਾ ਨਹੀਂ ਹੈ ਅਤੇ ਪੁਲਿਸ ਦੇਖਦੀ ਪਈ ਹੈ, ਆਪਾਂ ਨੇ ਸਿੱਧਾ ਬੋਡੀ ਨੂੰ ਲੈ ਕੇ ਸਿੱਧਾ ਤੁਹਾਡਾ ਚੁੱਕ।
ਨਹੀਂ, ਲੱਗ ਰਿਹਾ ਵੀ ਲੁੱਟਪਾਟ ਦਾ ਮਾਮਲਾ ਹੋ ਸਕਦਾ।
ਕੋਈ ਦੁਸ਼ਮਣੀ ਕੋਈ?
ਸਰ ਉਹ ਦੇਖ ਕੇ ਹੀ ਆ ਪੁਲਿਸ ਦਾ ਦੁਸ਼ਮਣੀ ਕੋਈ ਨਹੀਂ ਹੈ ਜੀ, ਕਿਸੇ ਨਾਲ ਵੀ ਕੋਈ ਦੁਸ਼ਮਣੀ ਨਹੀਂ ਹੈਗੀ ਜੀ, ਕਿਸੇ ਦੀ ਉਹਦੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ ਸੀਗੀ ਜੀ।
ਕਿੰਨੀ ਏਜ ਕਿੰਨੀ ਸੀ?
ਇਹ ਜਿਹੜੀ ਹੋਣੀ ਹੈ ਜੀ ਆਪਣੇ ਅਰਾਊਂਡ ਅਬਾਊਟ ਥਰਟੀ ਦੇ ਆਸ-ਪਾਸ ਹੋਏਗੀ ਅਪਰੋਕਸੀਮੇਟਲੀ। ਹਾਂ,
ਇਹ ਕਿੰਨੇ ਜਾਣੇ ਰਹਿੰਦੇ ਸੀ ਘਰ ਦੇ ਵਿੱਚ?
ਕਹਿਣ ਦਾ ਮਤਲਬ ਵੀ
ਘਰ ਜਾਣੇ ਜੀ ਉਹਨਾਂ ਦੇ ਬੇਟੀ ਹੈ ਛੋਟੀ ਜਿਹੜੀ ਹੈ ਗੁੜੀ ਹੈ, ਹਸਬੈਂਡ ਹੈ ਉਹ ਅਤੇ ਆਪ ਸੀਗੇ, ਉਹ ਉਹ ਗਈ ਸੀਗੀ।
ਇਹ ਜਦੋਂ ਇਨਸੀਡੈਂਟ ਹੋਇਆ ਉਦੋਂ ਘਰ 'ਚ ਇਕੱਲੇ ਸੀ? ਇਹ ਘਰ 'ਚ ਇਕੱਲੇ ਸੀ।
ਘਰ 'ਚ ਇਕੱਲੇ ਸੀਗੇ ਜੀ। ਹਾਂ, ਹਾਂਜੀ,
ਮੌਕੇ ਹੁਣ ਪੁਲਿਸ ਪਹੁੰਚ ਗਈ ਹੈ ਜੀ?
ਪੁਲਿਸ ਆ ਗਈ ਮੌਕੇ ਤੇ? ਪੁਲਿਸ ਆ ਗਈ।
ਪੁਲਿਸ ਆ ਗਈ ਹੈ ਜੀ, ਸਾਰੀ ਹੋ ਗਈ ਕਾਰਵਾਈ ਚੱਲਦੀ ਪਈ ਹੈ ਜੀ। ਆਪਾਂ ਪ੍ਰਸ਼ ਪ੍ਰਸ਼ਾਸਨ ਤੋਂ ਮੰਗ ਹੈ ਜੀ ਸਾਨੂੰ ਇਨਸਾਫ ਮਿਲੇ ਸਾਰਾ ਜੀ, ਜੋ ਵੀ ਇਹ ਪਤਾ ਲਗਾਇਆ ਜਾਏ ਸਾਰਾ ਕੁਝ ਕੀ ਹੈਗਾ।
ਕੀ ਮੰਗ ਕੀ ਮੰਗ
ਇੱਕ ਛੋਟੀ ਉਮਰ ਦੇ ਵਿੱਚ ਬੱਚੀ ਦੀ ਜਿਹੜੀ ਹੈਗੀ ਹੈ ਡੈਥ ਹੋ ਗਈ, ਉਹ ਲਵਾਰਿਸ ਘੁੰਮਦੇ ਪਏ ਆ ਜਿਹੜੇ ਦਿਨ ਦਿਹਾੜੇ ਕੰਮ ਹੋ ਰਿਹਾ, ਸਵੇਰੇ ਨੂੰ ਬੰਦਾ ਘਰ ਸੇਫ ਨਹੀਂ ਹੈਗਾ ਜੀ ਕੋਈ।
ਤੁਹਾਨੂੰ ਲੱਗਦਾ ਪੋਸ਼ ਏਰੀਆ ਹੈਗਾ ਵਾ?
ਇਸ ਤਰ੍ਹਾਂ
ਪੋਸ਼ ਏਰੀਆ ਜੀ, ਪੂਰਾ ਪੋਸ਼ ਏਰੀਆ।
ਇਹੋ ਜਿਹੇ ਇਹੋ ਜਿਹੀ ਜਿਹੜੀ ਵਾਰਦਾਤ ਹੈ, ਕਿਤੇ ਲੱਗਦਾ ਨਹੀਂ ਪੁਲਿਸ ਦੇ ਉੱਤੇ ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਵੀ ਖੜਾ ਕਰਦੀ ਹੈ ਵੀ ਦਿਨ ਦਿਹਾੜੇ ਇਹੋ ਜਿਹਾ ਜਿਹੜਾ?
ਤਾਂ ਦੇਖੋ ਜੀ ਤੁਹਾਡੇ ਸਾਹਮਣੇ ਇਹ ਚੀਜ਼ ਜਿਹੜੀ ਹੋ ਰਹੀ ਹੈ, ਦਿਨ ਦੀਆਂ ਦਿਹਾੜੇ ਵਾਰਦਾਤਾਂ ਹੋਣਗੀਆਂ ਸਾਰੀਆਂ ਕੁਝ ਹੋਣਗੀਆਂ ਵੀ ਆ। ਹੁਣ ਕਹਿੰਦਾ ਇੱਕ ਪੋਸ਼ ਏਰੀਆ 'ਚ ਸੇਫ ਨਹੀਂ ਹੈਗਾ ਤੇ ਬਾਕੀ ਕੀ ਕਰਨਾ, ਸਵੇਰੇ ਦਿਨ ਦੇ ਟਾਈਮ ਨਹੀਂ ਘਰ ਕੋਈ ਸੇਫ ਹੈਗਾ।
ਠੀਕ ਆ, ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ ਜੀ?
ਸਰ ਹਜੇ ਉਹ ਵੇਖਦੇ ਪਏ ਆ ਜੀ, ਖੰਗਾਲ ਰਹੇ ਆ, ਦੇਖਦੇ ਮੈਂ ਸਾਰਾ ਕੁਛ, ਹਜੇ ਸਾਨੂੰ ਕੁਛ ਪਤਾ ਨਹੀਂ, ਪੁਲਿਸ ਦੇਖਦੀ ਪਈ ਹੈ, ਆਪਾਂ ਵੇਖ ਰਹੇ ਜੋ ਗੱਲ, ਹਜੇ ਕੁਛ ਨਹੀਂ ਕਹਿ ਸਕਦੇ ਜੀ ਇਸ।
ਸ਼ੱਕ ਹੈ ਕਿਸੇ ਦੇ ਉੱਤੇ? ਨਹੀਂ, ਕਿਸੇ ਤਰ੍ਹਾਂ ਦਾ ਹੁੰਦਾ ਨਾ ਵੀ ਹਾਂ ਫਲਾਣੇ ਬੰਦੇ ਤੇ ਸ਼ੱਕ ਹੈ ਜਾਂ
ਨਹੀਂ ਹਜੇ ਤਾਂ ਕੁਛ ਆਪਾਂ ਇਹ ਦੇਖਿਆ ਨਹੀਂ, ਦੇਖ ਪਤਾ ਲੱਗੇਗਾ ਕੁਛ, ਪੁਲਿਸ ਦੱਸੇਗੀ ਫੇਰ ਹੀ ਕੁਛ ਕਰਾਂਗੇ ਜੀ। ਆਪਾਂ ਜੋ ਜੋ ਸਾਨੂੰ ਪਤਾ ਸੀ ਆਪਾਂ ਦੱਸ ਚੁੱਕੇ ਹਾਂ ਪੁਲਿਸ ਨੂੰ ਸਾਰਾ ਜੀ।
ਠੀਕ ਠੀਕ। ਜਿਹੜਾ ਇਨਸੀਡੈਂਟ ਹੋਇਆ ਇੱਥੇ ਘਰ ਦੇ ਵਿੱਚ ਲੇਡੀ ਦਾ ਮਰਡਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ?
ਹਾਂਜੀ, ਇਹ ਜੀ ਜੁਝਾਰ ਐਵੀਨਿਊ ਪੀ ਐਸ ਕੈਂਟ ਦੇ ਵਿੱਚ ਵਿੱਚ ਆਉਂਦਾ। ਸੋ ਇਹਦੇ ਵਿੱਚ ਇੱਕ ਸਾਨੂੰ ਕਰੀਬ ਦਸ ਸਾਢੇ ਦਸ ਵਜੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਲੇਡੀ ਜਿਹੜੀ ਆ ਉਹਨਾਂ ਦੀ ਘਰ ਦੇ ਵਿੱਚ ਡੈਥ ਹੋਈ ਆ। ਸੋ ਇਹਨੂੰ ਜਦੋਂ ਮੌਕੇ 'ਤੇ ਆ ਕੇ ਦੇਖਿਆ ਗਿਆ ਤਾਂ ਲੇਡੀ ਹੈਗੇ ਨੇ ਸ਼ੈਲੀ, ਵਾਈਫ ਆਫ ਕੌਸ਼ਲ। ਸੋ ਇਹਨਾਂ ਨੇ ਜਿਹੜੇ ਜਦੋਂ ਦੱਸਿਆ ਕਿ ਹਸਬੈਂਡ ਇਹਦੇ ਜਿਹੜੇ ਐਚ ਡੀ ਐਫ ਸੀ 'ਚ ਕੰਮ ਕਰਦੇ ਨੇ, ਉਹ ਚਲੇ ਗਏ ਸੀਗੇ ਆਫਿਸ। ਸੋ ਉਹਨਾਂ ਨੂੰ ਕਿਸੇ ਦਾ ਫੋਨ ਆਇਆ ਸੀ ਕਿ ਘਰ ਦਾ ਦਰਵਾਜ਼ਾ ਨਹੀਂ ਖੋਲ੍ਹ ਰਹੇ। ਸੋ ਜਦੋਂ ਉਹਨਾਂ ਨੇ ਚੈੱਕ ਕੀਤਾ ਤੇ ਉਹਦੀ ਜਿਹੜੀ ਆ ਅੰਦਰ ਡੈੱਡ ਬੋਡੀ ਪਈ ਸੀਗੀ।
ਸਰ, ਇਹਦੇ ਵਿੱਚ ਥੋੜਾ ਕੁਝ ਕਲੂ ਮਿਲਿਆ ਵੀ ਕਿਸ?
ਆ ਫਿਲਹਾਲ ਅਜੇ ਜੀ ਅਸੀਂ ਮੌਕੇ 'ਤੇ ਆਏ ਹਾਂ, ਸਾਰਾ ਏਰੀਆ ਇਹਨੂੰ ਪ੍ਰੀਜ਼ਰਵ ਕੀਤਾ, ਫੋਰੈਂਸਿਕਸ ਟੀਮ ਨੂੰ ਬੁਲਾਇਆ ਗਿਆ। ਉਹਦੇ ਵਿੱਚ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਪ੍ਰੀਲਿਮਿਨਰੀ ਸਟੇਜ 'ਤੇ ਆ, ਐਫ ਆਈ ਆਰ ਰਜਿਸਟਰ ਕੀਤੀ ਜਾ ਰਹੀ ਹੈ। ਇਹਦੇ ਵਿੱਚ ਨੈਕਸਟ ਜਿਹੜੀ ਹੈ ਇਨਵੈਸਟੀਗੇਸ਼ਨ ਦੇ ਦੌਰਾਨ ਚੈੱਕ ਕਰ ਲਿਆ।
ਸਰ, ਕਿੰਨੀ ਏਜ ਕਿੰਨੀ ਸੀ ਲੇਡੀ ਦੀ?
ਇਹ ਅਰਾਊਂਡ ਜਿਹੜੀ ਹੈ ਥਰਟੀ ਫਾਈਵ ਈਅਰ ਏਜ ਸੀਗੀ।
ਤੇ ਸਰ, ਪਰਿਵਾਰ 'ਚ ਹੋਰ ਕੌਣ ਕੌਣ ਸੀ?
ਸਰ, ਪਰਿਵਾਰ 'ਚ
ਪਰਿਵਾਰ ਦੇ ਵਿੱਚ ਇਹਨਾਂ ਦੇ ਹਸਬੈਂਡ ਅਤੇ ਉਹਨਾਂ ਤੋਂ ਇਲਾਵਾ ਇੱਕ ਇਹਨਾਂ ਦੀ ਛੋਟੀ ਬੱਚੀ ਸੀ, ਉਹਨੂੰ ਉਹ ਜੋ ਸਕੂਲ ਗਈ ਹੋਈ ਸੀਗੀ ਜੀ।
ਅੱਛਾ ਜੀ। ਸਰ ਸਰ ਕੋਈ ਸੀਸੀਟੀਵੀ ਫੁਟੇਜ?
ਫੁਟੇਜ ਜੀ ਸਾਰੇ ਏਰੀਆ ਦੇ ਵਿੱਚ ਜਿਹੜੀਆਂ ਉਹ ਚੈੱਕ ਕੀਤੀਆਂ ਜਾ ਰਹੀਆਂ, ਸੋ ਫਰਦਰ ਜੋ ਵੀ ਇਹਦੇ ਵਿੱਚ ਹੋਏਗਾ ਤੁਹਾਨੂੰ ਬਰੀਫ ਕਰ ਦਿੱਤਾ ਜਾਏਗਾ।
ਸਰ, ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਇੱਥੇ ਵਾਰਦਾਤ ਹੋਈ ਹੈ, ਇੱਥੇ ਜਿਹੜੀ ਪੈਟਰੋਲਿੰਗ ਜਿਹੜੀ ਵਧਾਈ ਜਾਏਗੀ ਪੁਲਿਸ ਵੱਲੋਂ ਜੀ?
ਆ ਬਿਲਕੁਲ ਜੀ, ਕਲੋਨੀ ਵਾਲਾ ਏਰੀਆ ਵੈਸੇ ਤਾਂ ਇਹਨੂੰ ਪਹਿਲਾਂ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ ਕਿ ਕੀ ਇਹਦਾ ਐਂਗਲ ਸੀਗਾ ਮਰਡਰ ਦਾ, ਸੋ ਉਹ ਕਰਨ ਤੋਂ ਬਾਅਦ ਅਕੋਰਡਿੰਗ।
ਸਰ, ਲੱਗਦਾ ਕਿ ਕੁਝ ਲੁੱਟਪਾਟ ਦੇ ਇਰਾਦੇ ਨਾਲ ਜਿਹੜੇ ਆਏ ਸੀ, ਜਿਹੜੇ ਵੀ ਬੰਦੇ ਆਏ ਸੀ ਜਿਨ੍ਹਾਂ ਨੇ ਵਾਰਦਾਤ ਕੀਤੀ?
ਆ ਪ੍ਰੀਲਿਮਿਨਰੀ ਸਟੇਜ ਤੋਂ ਸਾਨੂੰ ਇੱਦਾਂ ਦਾ ਕੁਛ ਨਹੀਂ ਅਜੇ ਲੱਗ ਰਿਹਾ ਜੀ, ਬਟ ਇਨਵੈਸਟੀਗੇਸ਼ਨ 'ਚ ਜੋ ਵੀ ਆਏਗਾ ਉਹ ਤੁਹਾਨੂੰ ਬਰੀਫ ਕਰ ਦਿੱਤਾ ਜਾਵੇਗਾ।
ਉਹ ਯਾਰ, ਇਹ ਨਹੀਂ ਫੜੀ ਜਾਂਦੀਆਂ ਸਹੀ ਹੁਣ ਤੇਰੀਆਂ ਤਾਂ। ਸਰ, ਇਹ ਜਿਹੜੇ ਇਹਨਾਂ ਦੇ ਹਸਬੈਂਡ ਸੀ, ਜਿੱਥੇ ਜੌਬ ਕਰਦੇ ਸੀ, ਇਹਨਾਂ ਦੀ ਕਿਸੇ ਦੇ ਨਾਲ ਕੋਈ ਲਾਗ ਡਾਟ ਤੇ ਨਹੀਂ ਸੀ ਜਿਹਦੇ ਕਰਕੇ ਸਾਰਾ
ਫਿਲਹਾਲ ਫਿਲਹਾਲ ਉਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਜੀ ਇਸ ਸੰਬੰਧੀ, ਜੇ ਕੋਈ ਹੈਗੀ ਆ, ਅਤੇ ਅਜੇ ਉਹਨਾਂ ਦੀ ਵੀ ਉਹ ਮੈਂਟਲ ਸਟੇਟ ਦੇ ਵਿੱਚ ਨਹੀਂ ਹੈਗੇ ਇੰਨੇ, ਸੋ ਫਰਦਰ ਕੋਈ ਵੀ ਗੱਲ ਇੱਦਾਂ ਦੀ ਸਾਹਮਣੇ ਆਉਂਦੀ ਤਾਂ ਉਹਦੇ ਅਕੋਰਡਿੰਗਲੀ ਹੀ ਇਨਵੈਸਟੀਗੇਟ ਕੀਤਾ ਜਾਊਗਾ।
ਸਰ, ਬੋਡੀ ਲੈ ਲਈ ਤੁਸੀਂ ਕਬਜ਼ੇ ਦੇ ਵਿੱਚ?
ਹਾਂਜੀ ਹਾਂਜੀ, ਉਹ ਹੋਸਪਿਟਲਾਈਜ਼ ਹੋਸਪਿਟਲ ਦੇ ਵਿੱਚ ਪਹੁੰਚ ਚੁੱਕੇ।
ਸਰ, ਫੋਰੈਂਸਿਕ ਟੀਮਾਂ ਪਹੁੰਚ ਚੁੱਕੀਆਂ, ਹਾਲੇ ਤੱਕ ਕਿਉਂ ਮਿਲਿਆ ਹੋਵੇ ਕਿਸੇ ਤਰ੍ਹਾਂ ਦਾ ਕੁਝ?
ਇਹ ਫਿਲਹਾਲ ਅਜੇ ਜੀ ਬਿਲਕੁਲ ਸਟਾਰਟਿੰਗ ਸਟੇਜ ਆ, ਸੋ ਇਹਨੂੰ ਕਰ ਰਹੇ ਹਾਂ, ਜਲਦੀ ਇਹਨੂੰ ਟਰੇਸ ਕਰਕੇ ਅਤੇ ਬੰਦੇ ਅਰੈਸਟ ਕਰ ਲਏ ਜਾਣਗੇ।
Thank you.
Thank you.